ਰਾਜਵੀਰ ਜਵੰਦੇ ਦੀ ਅੰਤਿਮ ਅਰਦਾਸ ਹੋਈ ਨੂੰ 2 ਹਫ਼ਤੇ ਹੋ ਗਏ ਆ, ਪਰ ਹਾਲੇ ਵੀ ਉਸ ਨੂੰ ਚਾਹੁਣ ਵਾਲੇ, ਉਸ ਦੇ ਸਰੋਤੇ, ਉਸ ਨੂੰ ਦਿਲੋਂ ਪਿਆਰ ਕਰਨ ਵਾਲੇ ਉਸ ਨੂੰ ਭੁੱਲ ਨਹੀਂ ਰਹੇ। ਕਲਾਕਾਰ ਇੱਕ ਅਜਿਹੀ ਚੀਜ਼ ਆ, ਜਿਵੇਂ ਆਪਾਂ ਪਹਿਲਾਂ ਵੇਖਿਆ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਗਏ ਨੂੰ ਉਸ ਨੂੰ ਬੜਾ ਟਾਈਮ ਹੋ ਗਿਆ, ਪਰ ਉਸ ਦੀ ਆਵਾਜ਼, ਉਸ ਦੇ ਜਿਹੜੇ ਗੀਤ ਆ, ਉਹ ਹਾਲੇ ਵੀ ਜਦੋਂ ਕੰਨਾਂ ਦੇ ਵਿੱਚ ਵੱਜਦੇ ਆ ਤਾਂ ਉਸ ਦੀ ਯਾਦ ਆ ਜਾਂਦੀ ਆ। ਇਸੇ ਤਰ੍ਹਾਂ ਹੀ ਜਦੋਂ ਕੋਈ ਕਲਾਕਾਰ ਦੁਨੀਆ ਤੋਂ ਜਾਂਦਾ ਤਾਂ ਉਹ ਆਪਦੀ ਆਵਾਜ਼ ਦੇ ਨਾਲ ਜਿਉਂਦਾ ਰਹਿੰਦਾ। ਰਾਜਵੀਰ ਜਵੰਦਾ ਜਾਂਦਾ ਜਾਂਦਾ ਆਪਣੀ ਮੌਤ ਦਾ ਰਾਜ਼ ਖੋਲ੍ਹ ਗਿਆ, ਜਿਸ ਨੂੰ ਸੁਣ ਕੇ, ਜਿਸ ਨੂੰ ਵੇਖ ਕੇ ਜਿਵੇਂ ਹੀ ਪਤਾ ਲੱਗਿਆ ਤਾਂ ਸਾਰਿਆਂ ਦੇ ਹੋਸ਼ ਉੱਡ ਗਏ। ਤੁਹਾਨੂੰ ਦੱਸ ਦਿੰਨੇ ਆ, 27 ਸਤੰਬਰ ਨੂੰ ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਸੀ ਤਾਂ ਉਸ ਦੇ ਜਿਹੜੇ ਕਲਾਕਾਰ ਭਰਾ, ਉਹ ਉਸ ਦੇ ਨਾਲ ਹਿੱਕ ਠੋਕ ਕੇ ਖੜ੍ਹ ਗਏ ਸੀ। ਰੱਬ ਅੱਗੇ ਬੜੀਆਂ ਅਰਦਾਸਾਂ ਕੀਤੀਆਂ, ਬੜੇ ਨੱਕ ਰਗੜੇ ਤੇ ਪਰਿਵਾਰ ਵੀ ਇਹੀ ਗੱਲ ਕਹਿ ਰਿਹਾ ਸੀ, ਕਿਉਂਕਿ ਹਸਪਤਾਲ ਤਾਂ ਬੜਾ ਤਕੜਾ ਸੀ, ਫੋਰਟਿਸ ਦੇ ਡਾਕਟਰ ਜੋ ਕਿ ਇੰਨੇ ਮਾਹਿਰ ਨੇ, ਉਹ ਵੀ ਇਹ ਗੱਲ ਕਹਿ ਰਹੇ ਸੀ ਕਿ ਭਾਈ 90% ਇਲਾਜ ਸਾਡੇ ਹੱਥ ਵਿੱਚ ਹੈ, ਪਰ 10% ਬਚਾਉਣਾ ਉਸ ਪਰਮਾਤਮਾ ਦੇ ਹੱਥ 'ਚ ਹੈ, ਉਸ ਮਾਲਕ ਦੇ ਹੱਥ 'ਚ ਹੈ। ਇਸ ਲਈ ਤੁਸੀਂ ਉਸ ਅੱਗੇ ਅਰਦਾਸ ਕਰੋ। ਆਪਾਂ ਆਮ ਵੇਖੀ ਹੈ ਇਹ ਗੱਲ ਕਿ ਬੜੇ ਲੋਕ ਕਹਿੰਦੇ ਆ ਕਿ ਭਾਈ ਪੈਸੇ ਦੇ ਨਾਲ ਬੰਦਾ ਬਚ ਜਾਂਦਾ, ਪਰ ਇਹ ਧਾਰਨਾ ਰਾਜਵੀਰ ਜਵੰਦੇ ਦੇ ਕੇਸ ਵਿੱਚ ਗਲਤ ਸਾਬਤ ਹੋਈ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਰਾਜਵੀਰ ਜਵੰਦਾ ਗਾਇਕ ਸੀ, ਘਰੋਂ ਵੀ ਕਾਫੀ ਤਕੜਾ ਸੀ, ਕਾਫੀ ਪੈਸੇ ਵਾਲਾ ਸੀ ਤੇ ਉਸ ਦੀ ਪਹੁੰਚ ਵੀ ਬੜੀ ਸੀ, ਕਿਉਂਕਿ ਜਦੋਂ ਉਸ ਦਾ ਐਕਸੀਡੈਂਟ ਹੋਇਆ ਤਾਂ ਮੁੱਖ ਮੰਤਰੀ ਤੱਕ ਉਸ ਦਾ ਪਤਾ ਲੈਣ ਗਏ। ਮੁੱਖ ਮੰਤਰੀ ਨੇ ਇਹ ਵੀ ਕਿਹਾ ਸੀ ਕਿ ਜੇ ਕਿਸੇ ਚੀਜ਼ ਦੀ ਲੋੜ ਹੋਈ, ਜਿੰਨੀ ਸਾਡੀ ਹੈਲਪ ਦੀ ਲੋੜ ਹੋਈ, ਅਸੀਂ ਰਾਜਵੀਰ ਜਵੰਦੇ ਦੀ ਮਦਦ ਕਰਾਂਗੇ। ਜਾਂ ਭਾਈ ਤੁਸੀਂ ਇਸ ਨੂੰ ਕਿਸੇ ਹੋਰ ਵੱਡੇ ਹਸਪਤਾਲ 'ਚ ਲਿਜਾਣਾ ਚਾਹੁੰਦੇ ਹੋ ਤਾਂ ਵੀ ਅਸੀਂ ਮਦਦ ਕਰਾਂਗੇ। ਪਰ ਆਪਾਂ ਵੇਖਿਆ ਕਿ ਪਰਿਵਾਰ ਜਿਸ ਨੇ ਸਾਰੇ ਲੋਕਾਂ ਨੂੰ ਇਹ ਵੀ ਅਰਦਾਸਾਂ ਬੇਨਤੀਆਂ ਕੀਤੀਆਂ ਕਿ ਭਾਈ ਤੁਸੀਂ ਪਰਮਾਤਮਾ ਅੱਗੇ ਅਰਦਾਸ ਕਰੋ, ਅਰਦਾਸ ਦੇ ਵਿੱਚ ਬੜੀ ਤਾਕਤ ਹੁੰਦੀ ਆ ਕਿ ਰਾਜਵੀਰ ਜਵੰਦਾ ਜਲਦੀ ਤੰਦਰੁਸਤ ਹੋ ਜਾਵੇ। ਤੁਸੀਂ ਮੰਦਰਾਂ 'ਚ ਜਾਓ, ਗੁਰਦੁਆਰਿਆਂ 'ਚ ਅਰਦਾਸਾਂ ਕਰਵਾਓ ਤਾਂ ਕਿ ਰਾਜਵੀਰ ਜਵੰਦਾ ਜਲਦੀ ਠੀਕ ਹੋ ਕੇ ਘਰ ਵਾਪਸ ਪਰਤ ਸਕੇ। ਤੇ ਲੋਕਾਂ ਨੇ ਕੀਤਾ ਵੀ ਬੜਾ, ਕਿਉਂਕਿ ਰਾਜਵੀਰ ਜਵੰਦਾ ਗਾਇਕ ਹੀ ਅਜਿਹਾ ਸੀ, ਉਸਨੇ ਵਿਸ਼ੇ ਹੀ ਅਜਿਹੇ ਚੁਣੇ, ਉਸਨੇ ਗੀਤ ਗਾਏ ਹੀ ਅਜਿਹੇ, ਉਸਨੇ ਕਦੇ ਕੋਈ ਲੱਚਰਤਾ ਦਾ ਸਹਾਰਾ ਨਹੀਂ ਲਿਆ। ਉਸਨੇ ਆਮ ਜੋ ਲੋਕਾਂ ਦੀ ਜ਼ਿੰਦਗੀ ਤੇ ਗੀਤ ਆ, ਜਿਵੇਂ ਵਿਦੇਸ਼ਾਂ ਵਿੱਚ ਬੱਚੇ ਚਲੇ ਜਾਂਦੇ ਆ ਰੋਜੀ ਰੋਟੀ ਲਈ, ਆਪਣੇ ਮਾਂ ਪਿਓ ਤੋਂ ਦੂਰ ਹੋ ਜਾਂਦੇ ਆ, ਉਹਨਾਂ ਨੂੰ ਸੇਧ ਦੇਣ ਦੇ ਲਈ ਅਜਿਹੇ ਵਿਸ਼ੇ ਚੁਣੇ, ਅਜਿਹੇ ਗੀਤ ਗਾਏ, ਜਿਸ ਕਰਕੇ ਲੋਕ ਉਸ ਨੂੰ ਪਸੰਦ ਹੀ ਬੜਾ ਕਰਦੇ ਸੀ। ਦਿਲੋਂ ਅਟੈਚਮੈਂਟ ਸੀ ਰਾਜਵੀਰ ਜਵੰਦੇ ਨਾਲ ਲੋਕਾਂ ਦੀ। ਤੇ ਰਾਜਵੀਰ ਜਵੰਦਾ ਜਾਂਦਾ ਜਾਂਦਾ ਇੱਕ ਅਜਿਹੀ ਗੱਲ ਜਿਸ ਨੂੰ ਸੁਣ ਕੇ, ਕਿਉਂਕਿ ਜਦੋਂ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ 27 ਸਤੰਬਰ ਨੂੰ, ਤੇ ਦੋ ਢੱਠੇ ਲੜ ਰਹੇ ਸੀ, ਜਿਨ੍ਹਾਂ ਦੇ ਵਿੱਚ ਵੱਜਣ ਕਾਰਨ ਭਾਵੇਂ ਉਸ ਦਾ ਮੋਟਰਸਾਈਕਲ ਮਹਿੰਗਾ ਸੀ, ਜੋ ਉਸਨੇ ਹੈਲਮਟ ਲਿਆ ਉਹ ਵੀ ਕਾਫੀ ਮਹਿੰਗਾ ਸੀ, ਕਿਉਂਕਿ ਰਾਈਡਰਾਂ ਵਾਲੇ ਕੱਪੜੇ ਉਸਦੇ ਪਾਏ ਹੋਏ ਸੀ, ਉਹ ਕਿੱਟ ਵੀ ਕਾਫੀ ਮਹਿੰਗੀ ਹੁੰਦੀ ਆ ਵੀ ਸੱਟਾਂ ਤੋਂ ਬਚ ਸਕੇ। ਪਰ ਫਿਰ ਵੀ ਅਜਿਹੀ ਸੱਟ ਲੱਗੀ ਜਿਸ ਦੀ ਪੀੜ ਨਾ ਸਹਾਰਦੇ ਹੋਏ ਰਾਜਵੀਰ ਜਵੰਦਾ ਤੇ ਜਾਂਦਾ ਜਾਂਦਾ ਉਹ ਸਿਸਟਮ ਦੇ ਅਜਿਹੀਆਂ ਗੱਲਾਂ ਦੱਸ ਗਿਆ। ਤੇ ਪੰਜਾਬ ਦੇ ਵਿੱਚ ਆਪਾਂ ਵੇਖਿਆ ਕਿ ਆਮ ਤੌਰ ਤੇ ਗਊ ਸੈਸ ਲਿਆ ਜਾਂਦਾ, ਕਿਉਂਕਿ ਵੱਡੀ ਮਾਤਰਾ ਵਿੱਚ ਲੋਕਾਂ ਦੀ ਗਿਣਤੀ ਜੋ ਕਿ ਗਊ ਨੂੰ ਪੂਜਦੀ ਆ, ਉਹਨਾਂ ਦੀ ਦੇਖ ਰੇਖ ਲਈ ਬਈ ਉਹਨਾਂ ਦੀ ਜਾਨ ਬਚਾਈ ਜਾ ਸਕੇ, ਇਸ ਕਰਕੇ ਗਊ ਸੈਸ ਲੈਂਦੇ ਆ। ਪਰ ਨਾਲ ਇਹ ਗੱਲ ਵੀ ਸਾਹਮਣੇ ਆਈ ਆ ਹੋਸ਼ ਉਡਾਉਣ ਵਾਲੀ ਕਿ ਹਰ ਰੋਜ਼ ਤਕਰੀਬਨ 8 ਤੋਂ 10 ਲੋਕ ਜੋ ਇਸ ਐਕਸੀਡੈਂਟਾਂ ਦੇ ਕਾਰਨ ਇਸ ਦੁਨੀਆ ਤੋਂ ਚਲੇ ਜਾਂਦੇ ਆ, ਉਹ ਇਹਨਾਂ ਅਵਾਰਾ ਪਸ਼ੂਆਂ ਕਾਰਨ ਹੀ ਹੁੰਦੇ ਆ।